ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਇਹ ਸਭ ਗੁਰਸਿੱਖਾਂ ਪਾਸੋਂ ਮਹਾਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਅਸੀਂ ਕੋਈ ਗਿਆਨ ਜਾਂ ਪ੍ਰਚਾਰਕ ਨਹੀਂ ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ ਜਿਸ ਸਮੇਂ ਕਦੇ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਜਾਂ ਫਿਰ ਸ਼ਹੀਦਾਂ ਦੇ ਸਥਾਨ ਤੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੇ ਹਾਂ ਜਾਂ ਕਿਸੇ ਹੋਰ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਕਈ ਵਾਰ ਗੁਰੂ ਜੀ ਦੇ ਪ੍ਰੇਮ ਵਿੱਚ ਮਨ ਵਿੱਚ ਇਹ ਵਿਚਾਰ ਬਣਦੀ ਹੈ ਕਿ ਅੱਜ ਪਹਿਲਾਂ ਜਾ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰਨੇ ਹਨ ਉਸ ਤੋਂ ਬਾਅਦ ਹੀ ਫਿਰ ਕੋਈ ਅਨੰਦਾ ਦਾਣਾ ਪਾਵ ਜਲ ਪਾਣੀ ਪ੍ਰਸ਼ਾਦਾ ਛਕਣਾ ਹੈ ਇਸੇ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਗੁਰੂ ਜੀ ਦੇ ਦਰਸ਼ਨਾਂ ਲਈ ਸੰਗਤ ਕਾਬਲ ਤੋਂ ਚੱਲ ਕੇ ਆ ਰਹੀ ਸੀ ਸੰਗਤ ਦਾ ਜੋ ਜਥੇਦਾਰ ਸੀ ਉਹ ਬਹੁਤ ਉਤਸ਼ਾਹ ਨਾਲ ਭਰਿਆ ਹੋਇਆ ਸੀ ਉਹ ਹਰ ਰੋਜ਼ ਸਵੇਰੇ ਸੰਗਤ ਨੂੰ ਚੱਲਣ ਸਮੇਂ ਦੱਸ ਦਿੰਦੇ ਸਨ ਕਿ ਹੁਣ ਰਸਤਾ ਘੱਟ ਹੀ ਰਹਿ ਗਿਆ ਹੈ ਜਲਦੀ ਹੀ ਗੁਰੂ ਜੀ ਦੇ ਅਸੀਂ ਦਰਸ਼ਨ ਕਰ ਸਕਦੇ ਹਾਂ ਜਦੋਂ ਅੰਮ੍ਰਿਤਸਰ ਦੇ ਬਹੁਤ ਨੇੜੇ ਪਹੁੰਚ ਗਏ ਉਸ ਦਿਨ ਸਵੇਰੇ ਜਥੇਦਾਰ ਨੇ ਸੰਗਤ ਨੂੰ ਬੇਨਤੀ ਕੀਤੀ ਸੰਗਤ ਜੀ ਅੱਜ ਅਸੀਂ ਅੰਮ੍ਰਿਤਸਰ ਪਹੁੰਚ ਜਾਣਾ ਹੈ ਜੇਕਰ ਸੰਗਤ ਆਗਿਆ ਦੇਵੇ ਤਾਂ ਮੇਰੇ ਮਨੰਦਰਿਕ ਵਿਚਾਰ ਹੈ ਸੰਗਤ ਕਹਿਣ ਲੱਗੀ ਜੀ ਦੱਸੋ ਉਹ ਜਥੇਦਾਰ ਸਿੰਘ ਕਹਿਣ ਲੱਗੇ ਕਿ ਮੇਰਾ ਜੀ ਕਰਦਾ ਹੈ ਕਿ ਜਿੰਨੀ ਦੇਰ ਅੱਜ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ ਉਨੀ ਦੇਰ ਅਸੀਂ ਪ੍ਰਸ਼ਾਦਾ ਨਹੀਂ ਛਕਣਾ ਇਹ ਬਚਨ ਸੁਣ ਕੇ ਸਾਰੀ ਸੰਗਤ ਰਾਜੀ ਹੋ ਗਈ ਹੁਣ ਸੰਗਤ ਨੇ ਪਰਵਾਨਗੀ ਤਾਂ ਦੇ ਦਿੱਤੀ ਪਰ ਸੰਗਤ ਬਹੁਤ ਦਿਨਾਂ ਦੀ ਚੱਲੀ ਹੋਣ ਕਾਰਨ ਥੱਕੀ ਹੋਈ ਸੀ ਤੇ ਦੂਸਰਾ ਸੰਗਤ ਦੇ ਵਿੱਚ ਬੱਚੇ ਤੇ ਬਜ਼ੁਰਗ ਵੀ ਸਨ ਜੋ ਹੌਲੀ ਚੱਲਦੇ ਸਨ ਜਿਸ ਸਮੇ ਸੰਗਤ ਅੰਮ੍ਰਿਤਸਰ ਪਹੁੰਚੀ ਤਾਂ ਉਸ ਸਮੇ ਰਾਤ ਦੇ 12 ਵਜੇ ਹੋਏ ਸਨ ਸੰਗਤ ਸ੍ਰੀ ਦਰਬਾਰ ਸਾਹਿਬ ਅੰਤਰੂ ਹੋਈ ਸਾਰੀ ਸੰਗਤ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਸੀ ਇਹ ਮਨ ਵਿੱਚ ਇਹੀ ਵਿਚਾਰ ਸੀ ਕਿ ਬਸ ਇੱਕ ਵਾਰ ਗੁਰੂ ਜੀ ਦੇ ਦਰਸ਼ਨ ਹੋ ਜਾਣ ਉਸ ਤੋਂ ਬਾਅਦ ਹੀ ਫੇਰੇ ਪ੍ਰਸ਼ਾਦਾ ਸ਼ਕਾਂਗੇ ਇਹ ਸੋਚ ਕੇ ਉਹਨਾਂ ਨੇ ਸੇਵਾਦਾਰ ਨੂੰ ਬੇਨਤੀ ਕੀਤੀ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨੇ ਹਨ ਸੇਵਾਦਾਰ ਕਹਿਣ ਲੱਗੇ ਜੀ ਗੁਰੂ ਜੀ ਤਾਂ ਆਰਾਮ ਵਿੱਚ ਹੋ ਗਏ ਹਨ ਹੁਣ ਗੁਰੂ ਜੀ ਦੇ ਦਰਸ਼ਨ ਸਵੇਰੇ 4 ਵਜੇ ਦੇ ਕਰੀਬ ਹੀ ਹੋਣਗੇ ਸੰਗਤ ਨੇ ਪ੍ਰਣ ਕੀਤਾ ਸੀ ਕਿ ਦਰਸ਼ਨ ਕਰਕੇ ਹੀ ਪ੍ਰਸ਼ਾਦਾ ਸ਼ਕਣਾ ਹੈ ਇਸ ਲਈ ਸਾਰੀ ਸੰਗਤ ਉਸੇ ਤਰ੍ਹਾਂ ਹੀ ਪ੍ਰਕਰਮਾ ਵਿੱਚ ਆਰਾਮ ਵਿੱਚ ਹੋ ਗਈ। ਸਿਰਫ 2 ਮਿੰਟ ਦਾ ਹੀ ਸਮਾਂ ਬੀਤਿਆ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਾਹਰ ਆ ਗਏ। ਗੁਰੂ ਪੀਰ ਕਦੇ ਵੀ ਨੇਮ ਨਹੀਂ ਦੇਖਦੇ। ਗੁਰੂ ਜੀ ਹਮੇਸ਼ਾ ਪ੍ਰੇਮ ਦੇਖਦੇ ਹਨ ਤੇ ਅਕਸਰ ਬਾਬਾ ਜੀ ਇਹ ਵਚਨ ਕਰਿਆ ਕਰਦੇ ਸਨ ਕਿ ਪ੍ਰੇਮ ਅੱਗੇ ਨੇਮ ਨਹੀਂ ਰਹਿੰਦਾ। ਭਾਵ ਕਿ ਭਾਵੇਂ ਗੁਰੂ ਜੀ ਦੇ ਆਰਾਮ ਦਾ ਸਮਾਂ ਸੀ। ਪਰ ਗੁਰੂ ਕੀ ਪਿਆਰੀ ਸੰਗਤ ਗੁਰੂ ਜੀ ਦੇ ਪ੍ਰੇਮ ਦੀ ਤਾਂਗ ਵਿੱਚ ਇੰਤਜ਼ਾਰ ਕਰ ਰਹੀ ਸੀ ਫਿਰ ਗੁਰੂ ਜੀ ਕਿਸ ਤਰ੍ਹਾਂ ਆਰਾਮ ਕਰ ਸਕਦੇ ਸਨ ਜਦੋਂ ਗੁਰੂ ਜੀ ਬਾਹਰ ਆਏ ਤਾਂ ਸੇਵਾਦਾਰ ਨੇ ਪੁੱਛਿਆ ਕਿ ਗੁਰੂ ਜੀ ਅੱਜ ਕੀ ਹੋਇਆ ਹੈ ਤੁਸੀਂ ਇਸ ਸਮੇਂ ਬਾਹਰ ਆ ਗਏ ਗੁਰੂ ਜੀ ਬਚਨ ਕਰਨ ਲੱਗੇ ਮੇਰੇ ਗੁਰੂ ਨਾਨਕ ਦੀ ਸੰਗਤ ਬਾਹਰ ਭੁਖੀ ਹੋਵੇ ਤਾਂ ਮੈਂ ਕਿਸ ਤਰ੍ਹਾਂ ਅੰਦਰ ਆਰਾਮ ਕਰ ਸਕਦਾ ਹਾਂ ਹੁਣ ਸੇਵਾਦਾਰ ਨੇ ਅੱਗੇ ਹੋ ਕੇ ਪ੍ਰਕਰਮਾ ਵਿੱਚ ਬਈ ਸੰਗਤ ਨੂੰ ਆਵਾਜ਼ਾ ਦਿੱਤਾ ਸੰਗਤ ਜੀ ਉੱਠੋ ਗੁਰੂ ਹਰਗੋਬਿੰਦ ਸਾਹਿਬ ਜੀ ਤੁਹਾਨੂੰ ਸੰਗਤ ਨੂੰ ਦਰਸ਼ਨ ਦੇਣ ਲਈ ਬਾਹਰ ਆ ਗਏ ਹਨ ਹੁਣ ਸਾਰੀ ਸੰਗਤ ਚਾਹ ਨਾਲ ਉੱਠੀ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਲੱਗੀ ਚੰਦ ਚਕੌਰ ਪ੍ਰੀਤ ਹੈ ਲਾਇ ਤਾਰ ਨਿਹਾਲੇ ਜਿਸ ਤਰ੍ਹਾਂ ਚਕੌਰ ਚੰਦਰਮਾ ਨੂੰ ਇੱਕ ਟੱਕ ਦੇਖਦਾ ਹੈ ਉਸੇ ਤਰ੍ਹਾਂ ਸੰਗਤ ਗੁਰੂ ਜੀ ਦੇ ਦਰਸ਼ਨ ਕਰ ਰਹੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਕੱਦ ਬਹੁਤ ਲੰਬਾ ਸੀ ਅਤੇ ਸਰੀਰ ਵੀ ਬਹੁਤ ਸਦੂਲ ਸੀ ਜਿੱਥੇ ਵੀ ਗੁਰੂ ਜੀ ਜਾਂਦੇ ਸਨ ਹਮੇਸ਼ਾ ਗੁਰੂ ਜੀ ਦੇ ਦੋ ਘੋੜੇ ਨਾਲ ਹੁੰਦੇ ਸਨ ਇੱਕ ਘੋੜੇ ਤੇ ਕੁਝ ਮੀਲ ਤੱਕ ਜਾਂਦਿਆਂ ਘੋੜਾ ਬਹੁਤ ਪਸੀਨਾ ਵਸੀਫ ਹੋ ਜਾਂਦਾ ਸੀ ਫਿਰ ਘੋੜੇ ਨੂੰ ਬਦਲਣਾ ਪੈਂਦਾ ਸੀ ਇੰਨਾ ਭਾਰ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਪ੍ਰਤਾਪ ਸੀ ਕਿ ਜਿਸ ਨੂੰ ਵੀ ਦਰਸ਼ਨ ਦਿੰਦੇ ਸਨ ਉਸਦੇ ਸਾਰੇ ਪਾਪ ਧੋ ਦਿੰਦੇ ਸਨ ਸੰਗਤ ਦਰਸ਼ਨ ਕਰ ਰਹੀ ਹੈ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ ਸੰਗਤ ਗੁਰੂ ਜੀ ਦੇ ਦਰਸ਼ਨ ਕਰਕੇ ਖੁਸ਼ ਹੋ ਰਹੀ ਹੈ ਹੁਣ ਗੁਰੂ ਜੀ ਨੇ ਆਪਣੀ ਲੱਕ ਦੇ ਕਮਰ ਕਸਾ ਕਸਿਆ ਤੇ ਵਚਨ ਕੀਤਾ ਕਿ ਲੰਗਰ ਲਿਆਓ ਅੱਜ ਸੀ ਗੁਰੂ ਨਾਨਕ ਦੇਵ ਜੀ ਦੇ ਸੰਗਤ ਨੂੰ ਆਪ ਪ੍ਰਸ਼ਾਦਾ ਛਕਾਵਾਂਗੇ ਦੋ ਤਿੰਨ ਸਿੰਘ ਗਏ ਤਾਂ ਲੰਗਰ ਵਿੱਚ ਜਾ ਕੇ ਦੇਖਿਆ ਕਿ ਲੰਗਰ ਵੰਡਿਆ ਪਿਆ ਹੋਇਆ ਹੈ ਜਦੋਂ ਲੰਗਰ ਵਿੱਚ ਪ੍ਰਸ਼ਾਦਾ ਮੁੱਕ ਜਾਂਦਾ ਹੈ ਤਾਂ ਇਹ ਸਿੱਖ ਕੌਮ ਦੀ ਰੀਤ ਹੈ ਇਹ ਕਦੇ ਮੁੱਕ ਗਿਆ ਸ਼ਬਦ ਨਹੀਂ ਵਰਤਦੇ ਹਮੇਸ਼ਾ ਚੜਦੀ ਕਲਾ ਦੇ ਪ੍ਰਤੀਕ ਸ਼ਬਦ ਵਰਤਦੇ ਹਨ ਕਿ ਲੰਗਰ ਵਾਧੇ ਪੈ ਗਿਆ ਹੈ ਸੇਵਾਦਾਰਾਂ ਨੇ ਗੁਰੂ ਜੀ ਕੋਲ ਆ ਕੇ ਬੇਨਤੀ ਕੀਤੀ ਪਾਤਸ਼ਾਹ ਲੰਗਰ ਤਾਂ ਵਾਧੇ ਪੈ ਗਿਆ ਹੈ ਗੁਰੂ ਜੀ ਕੁਝ ਤੋਂ ਮਿੰਟ ਚੁੱਪ ਹੋ ਗਏ ਸੇਵਾਦਾਰਾਂ ਨੇ ਫਿਰ ਬੇਨਤੀ ਕੀਤੀ ਪਾਤਸ਼ਾਹ ਜੇਕਰ ਆ ਗਿਆ ਹੋਵੇ ਤਾਂ ਅਤਿਕੋ ਘੰਟੇ ਵਿੱਚ ਪ੍ਰਸ਼ਾਦਾ ਤਿਆਰ ਹੋ ਜਾਵੇਗਾ। ਪਾਤਸ਼ਾਹ ਵਚਨ ਕਰਨ ਲੱਗੇ ਕਿ 5 ਦਿਨ ਬਾਅਦ ਸਾਡੀ ਬਕਤੀ ਬੀਬੀ ਵੀਰੋ ਦਾ ਵਿਆਹ ਹੈ। ਘਰ ਮਠਿਆਈ ਤਿਆਰ ਹੈ। ਤੁਸੀਂ ਘਰ ਜਾਓ ਅਤੇ ਘਰੋਂ ਮਠਿਆਈ ਲੈ ਕੇ ਆਓ। ਕਾਬਲ ਦਵਾਈ ਸੰਗਤ ਨੂੰ ਮਠਿਆਈ ਛਕਾਵਾਂਗੇ। ਦੋ ਸੇਵਾਦਾਰ ਗੁਰੂ ਜੀ ਦੇ ਘਰ ਗਏ ਅਤੇ ਜਾ ਕੇ ਮਾਤਾ ਦਮੋਦਰੀ ਜੀ ਕੋਲ ਬੇਨਤੀ ਕੀਤੀ। ਕਿ ਗੁਰੂ ਜੀ ਨੇ ਮਠਿਆਈ ਮੰਗਵਾਈ ਹੈ ਸੰਗਤ ਲਈ। ਮਾਤਾ ਜੀ ਨੇ ਬਚਨ ਕੀਤਾ। ਇਹ ਸ਼ਗਨਾਂ ਦੀ ਮਠਿਆਈ ਹੈ। ਇਹ ਤਾਂ ਪਹਿਲਾਂ ਬਰਾਤ ਨੂੰ ਹੀ ਸ਼ਿਕਾਵਾਂਗੇ। ਭਾਵ ਜਵਾਬ ਦੇ ਦਿੱਤਾ। ਮਾਤਾ ਜੀ ਨੇ ਜਵਾਬ ਕੀ ਦੇਣਾ ਸੀ। ਇਹ ਤਾਂ ਸਾਡੇ ਲਈ ਗੁਰੂ ਸਾਹਿਬਾਂ ਨੇ ਨਵਾਂ ਇਤਿਹਾਸ ਬਣਾਉਣਾ ਸੀ। ਸੇਵਾਦਾਰ ਨੇ ਬਚਨ ਕੀਤਾ। ਪਾਛਾ ਮਾਤਾ ਜੀ ਨੇ ਇਸ ਤਰ੍ਹਾਂ ਬਚਨ ਕੀਤਾ ਹੈ। ਪਾਛੇ ਨੇ ਫਿਰ ਭੇਜਿਆ ਕਿ ਮਾਤਾ ਜੀ ਨੂੰ ਜਾ ਕੇ ਕਹੋ ਸੰਗਤ ਵੱਡੀ ਹੈ ਕਿ ਵਿਸ਼ਤੀਦਾਰੀ ਵੱਡੀ ਹੈ ਬਰਾਤ ਲਈ ਮਠਿਆਈ ਹੋਰ ਬਣ ਜਾਵੇਗੀ ਤੁਸੀਂ ਇਹ ਮਠਿਆਈ ਸੰਗਤ ਲਈ ਭੇਜ ਦੇਵੋ ਸੇਵਾਦਾਰ ਫਿਰ ਗਏ ਮਾਤਾ ਜੀ ਨੂੰ ਫਿਰ ਬੇਨਤੀ ਕੀਤੀ ਮਾਤਾ ਜੀ ਨੇ ਸਹਿਸਬਾਏ ਫਿਰ ਉਹੀ ਬਚਨ ਕਾ ਦਿੱਤਾ ਇਹ ਮਠਿਆਈ ਬਰਾਤ ਛਕੇਗੀ ਜਦੋਂ ਸੇਵਾਦਾਰਾਂ ਨੇ ਆ ਕੇ ਗੁਰੂ ਜੀ ਨੂੰ ਫਿਰ ਮਾਤਾ ਜੀ ਦਾ ਬਚਨ ਦੱਸਿਆ ਤਾਂ ਗੁਰੂ ਜੀ ਬਚਨ ਕਰਨ ਲੱਗੇ ਜਿਹੜੀ ਮਠਿਆਈ ਗੁਰੂ ਕੀ ਸੰਗਤ ਕੋਲੋਂ ਲਕੋ ਲਈ ਉਹ ਮਠਿਆਈ ਹੁਣ ਬਰਾਤ ਨਹੀਂ ਖਾਏਗੀ ਉਹ ਤੁਰਕ ਖਾਣਗੇ ਨਾਲੇ ਪੈਰਾਂ ਥੱਲੇ ਰੋਲਣਗੇ ਸੋ ਪਾਤਸ਼ਾਹੀ ਰਸਨਾ ਦਾ ਵਜਨ ਸੱਤ ਹੋਇਆ ਕਿਲਾ ਲੋਗੜ੍ਹ ਦੀ ਜੰਗ ਹੋਈ ਤੇ ਤੁਰਕਾਂ ਨੇ ਇੱਥੇ ਹਮਲਾ ਕੀਤਾ ਫਿਰ ਪਾਤਸ਼ਾਹ ਨੇ ਬੀਬੀ ਵੀਰੋਜੀ ਦੇ ਵਿਆਹ ਦਾ ਸਾਰਾ ਸਮਾਗਮ ਚ ਭਾਲ ਵਿਖੇ ਕੀਤਾ ਉਹ ਮਠਿਆਈ ਫਿਰ ਤੁਰਕਾਂ ਨੇ ਜਦੋਂ ਹਮਲਾ ਕੀਤਾ ਸੀ ਫਿਰ ਉਹਨਾਂ ਨੇ ਖਾਧੀ ਪਰ ਜਿਸ ਸਮੇਂ ਮਾਤਾ ਦਮੋਦਰੀ ਜੀ ਨੂੰ ਇਸ ਵਜਨ ਦਾ ਪਤਾ ਲੱਗਾ ਸੀ ਉਹਨਾਂ ਨੇ ਆ ਕੇ ਗੁਰੂ ਜੀ ਪਾਸੋਂ ਭੁੱਲ ਮੰਗ ਲਈ ਸੀ ਤੋ ਜੁਬਾਰ ਵਿਖੇ ਬੀਬੀ ਵੀਰੋ ਜੀ ਦੇ ਆਨੰਦ ਗਾਰਦ ਹੋਏ ਤੇ ਉਥੋਂ ਡੋਲੀ ਤੋਰਨ ਵੇਲੇ ਜਿਵੇਂ ਪਾਸ਼ ਨੇ ਇਹ ਵਾਰ ਦਿੱਤਾ ਸੀ ਕਿ ਜਿਸ ਦਾ ਕਿਸੇ ਦਾ ਰਿਸ਼ਤਾ ਨਾ ਹੁੰਦਾ ਹੋਵੇ ਉਹ ਇੱਥੇ ਆ ਕੇ ਜ਼ਰੂਰ ਹਾਜ਼ਰੀ ਭਰੇ ਅਤੇ ਅਰਦਾਸ ਕਰੇ ਉਸ ਦਾ ਰਿਸ਼ਤਾ ਹੋ ਜਾਵੇਗਾ ਇੱਕ ਅਸਾਮ ਵਿੱਚ ਸਿੱਖ ਪਰਿਵਾਰ ਰਹਿੰਦਾ ਹੈ ਉਹਨਾਂ ਨੇ ਬੀਬੀ ਵੀਰੋ ਜੀ ਦੇ ਸਥਾਨ ਤੇ ਆ ਕੇ ਨਮਸਕਾਰ ਕੀਤੀ ਅਤੇ ਆਪਣੀ ਹੱਦਬਿਰਤੀ ਦੱਸੀ ਕਹਿੰਦੇ ਕਿ ਸਾਡੇ ਲੜਕੇ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ ਸਾਨੂੰ ਕਿਸੇ ਨੇ ਦੱਸਿਆ ਕਿ ਬੀਬੀ ਵੀਰੋਜੀ ਦੇ ਸਥਾਨ ਤੇ ਜਾ ਕੇ ਅਰਦਾਸ ਕਰੋ ਉਹ ਪਰਿਵਾਰ ਕਹਿੰਦਾ ਕਿ ਅਸੀਂ ਘਰੋਂ ਹੀ ਬੀਬੀ ਵੀਰੋਜੀ ਦਾ ਧਿਆਨ ਕਰਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਕਿ ਬੀਬੀ ਵੀਰੋਜੀ ਅਸੀਂ ਤੁਹਾਡੇ ਸਥਾਨ ਤੇ ਜ਼ਰੂਰ ਆਵਾਂਗੇ ਤੁਸੀਂ ਬੱਚੇ ਦੇ ਰਿਸ਼ਤੇ ਦੀ ਮਿਹਰ ਕਰ ਦਿਓ ਉਹ ਕਹਿੰਦੇ ਜਦੋਂ ਇਸ ਤਰ੍ਹਾਂ ਅਰਦਾਸ ਕੀਤੀ ਤਾਂ ਤੀਜੇ ਦਿਨ ਨੂੰ ਰਿਸ਼ਤਾ ਹੋ ਗਿਆ ਫਿਰ ਉਹ ਸਾਰਾ ਵਿਆਹ ਦਾ ਸਮਾਗਮ ਕਰਕੇ ਆ ਸ਼ਾਮ ਤੋਂ ਚਵਾਲੀ ਬੀਬੀ ਵੀਰੋ ਜੀ ਦੇ ਸਥਾਨ ਤੇ ਮੱਥਾ ਟੇਕਣ ਆਈ ਤੇ ਆ ਕੇ ਆਪਣੀ ਹੱਟ ਬਿੱਤੀ ਸੁਣਾਈ ਕਿ ਅਸੀਂ ਘਰੋਂ ਹੀ ਅਰਦਾਸ ਕੀਤੀ ਤੇ ਸਾਡੀ ਅਰਦਾਸ ਮੰਜ਼ੂਰ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ